ਇਸਲਾਮਾਬਾਦ ਏਰੀਏ ਦੇ ਵਿੱਚ 13 12 ਜਿਹੜੇ 13 ਦਸੰਬਰ ਦੀ ਤਰੀਕ ਨੂੰ ਵਿਕਰਮ ਸ਼ਰਮਾ ਇੱਕ ਜਿਹੜਾ ਕੋਟ ਖਾਲਸਾ ਦਾ ਰਹਿਣ ਵਾਲਾ ਉਹਨੇ ਕੰਪਲੇਂਟ ਲਿਖਾਈ ਸੀ ਕਿ ਜਗਰਾਤੇ ਦੇ ਪ੍ਰੋਗਰਾਮ ਤੋਂ ਆ ਰਿਹਾ ਸੀ ਇਹ ਉਹਨੇ ਦੇਖਿਆ ਕਿ ਗੁਲਸ਼ਨ ਕੁਮਾਰ ਤੇ ਉਹਦੀ ਵਾਈਫ ਜਿਹੜੇ ਉਹ ਇੱਕ ਬਜ਼ੁਰਗ ਬੰਦੇ ਨਾਲ ਬੈਠ ਰਹੇ ਸੀਗੇ ਉੱਥੇ ਮੌਕੇ ਤੇ ਚੰਨਨ ਸ਼ਰਮਾ ਆ ਗਿਆ ਜਿਹੜਾ ਕਿ ਉਹਦਾ ਭਤੀਜਾ ਹੈ ਗੁਲਸ਼ਨ ਕੁਮਾਰ ਦਾ ਉਨੇ ਆ ਕੇ ਫਾਰ ਪਹਿਲਾ ਆਰਗੂਮੈਂਟ ਹੋਇਆ ਤਾਂ ਫਾਰ ਕੀਤਾ ਜਿੰਨਾ ਕਿ ਉਹ ਕੰਪਲੇਨੈਂਟ ਦੇ ਲੱਤਾਂ ਦੇ ਵਿੱਚ ਦੋਨੋਂ ਸਾਈਡ ਦੇ ਉੱਤੇ ਇੰਜਰੀ ਹੋਈ ਪਰਚਾ ਦਰਜ ਕੀਤਾ ਗਿਆ ਸੀ ਉਦੋਂ ਉਸ ਤੋਂ ਬਾਅਦ ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਲੱਭ ਰਹੀ ਸੀਗੀ ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ ਉਹਨੇ ਨੈਕਸਟ ਡੇ ਕਾਫੀ ਸੋਸ਼ਲ ਮੀਡੀਆ 'ਚ ਵੀ ਆਇਆ ਤੇ ਬਾਕੀ ਮੀਡੀਆ 'ਚ ਵੀ ਆਇਆ ਬੜਾ ਇੱਕ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਆਇਆ ਕਿ ਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਲੇਬਰ ਦਾ ਕੰਮ ਕਰਦਾ ਰਸਤੇ ਚ ਆਇਆ ਜਦੋਂ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਉਹਤੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹਦੇ ਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ ਉਹਦੇ ਸੱਜੀ ਬਾਹਂ ਤੇ ਲੱਗਿਆ ਸੀਗਾ ਤੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ ਇਸੇ ਤਰ੍ਹਾਂ ਉੱਥੋਂ ਰੀਕੋਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ ਉਹਨਾਂ ਦੇ ਵੀ ਜਿਹੜੀ ਹੈ ਇੰਜਰੀ ਹੋਈ ਸੀ ਬੁਲੇਟ ਨਾਲ ਜੋ ਕਿ ਉਥੇ ਉਥੋਂ ਨੰਗ ਰਹੇ ਸੀਗੇ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਜੇ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ ਕਿਉਂਕਿ ਦੋ ਐਨੇ بڑے ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਚ ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੇ ਰਹਿਨਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ ਵਿਸ਼ਾਲਜੀਤ ਸਾਡੇ ਐਡੀਸੀਪੀ 1 ਜਸਪਾਲ ਸਾਡੇ ਐਸੀਪੀ ਸੈਂਟਰਲ ਔਰ ਹਰਸਨਦੀਪ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਇਹ ਉਸ ਦਿਨ ਤੋਂ ਹੀ ਪਰਸਿਊ ਕਰ ਰਹੇ ਸੀ ਵੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਤਾਂ ਇਤਲਾਹ ਮਿਲੀ ਸੀ ਇਸ ਏਰੀਏ ਦੇ ਵਿੱਚ ਥਾਂ ਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮੁਲਜ਼ਮ। ਤਾਂ ਪੁਲਿਸ ਪਾਰਟੀ ਨੇ ਜਦੋਂ ਰੋਕਿਆ ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਦੇ ਭੱਜਿਆ ਖੇਤਾਂ ਵੱਲੋਂ ਇਧਰ ਜਿੱਥੇ ਆਪਾਂ ਦੇਖ ਰਹੇ ਹਾਂ। ਇਹਨੂੰ ਵਾਰਨ ਕੀਤਾ ਗਿਆ ਹਵਾਟ ਫਾਇਰ ਕੀਤਾ ਸਟੇਨ ਕਾਰਬਨ ਤੋਂ ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ਲ ਹੈ ਇਹਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ ਪਰ ਇਹ ਹਟਿਆ ਨਹੀਂ ਇਹਨੇ ਫਿਰ ਫਾਇਰ ਕੀਤਾ। ਤੋਂ ਉਹਦੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ ਚ ਇੰਜਰਡ ਹੋਇਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਹਦੇ ਤੇ ਪਰਚਾ ਪਹਿਲਾਂ ਵੀ ਐਨਟੀਐਫ ਦਾ ਜਿਹੜਾ ਥਾਣਾ ਹੈਗਾ ਬੋਹਾਲੀ ਦੇ ਵਿੱਚ ਉੱਥੇ ਹੋਇਆ ਉਹਦੇ ਚ ਆਰਮਜ਼ ਐਕਟ ਐਨਡੀਪੀਐਸ ਐਕਟ ਕੇ ਜੀ ਹਿਰੋਇਨ ਸੀ 381 ਗ੍ਰਾਮ ਚਾਰਸਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ ਤੇ ਮੈਂ ਹੀ 2025 ਦੇ ਵਿੱਚ ਹੀ ਇਹ ਜੇਲ੍ਹ ਤੋਂ ਆਇਆ ਜਿਹੜੀ ਇੱਥੇ ਰਿਕਵਰੀ ਹੋਈ ਹੈ ਤੋਂ ਇਹ ਜ਼ਗਾਨਾ ਪਿਸਟਲ ਹੈ 터ਕਿਸ਼ ਮੀਡ ਹੈ 9mm ਦਾ ਸੋ ਇਹ ਕਾਫੀ ਜਿਹੜਾ ਇਹਦੀ ਜਦੋਂ ਜੇਲ੍ਹ ਚ ਗਿਆ ਇਹਦੀ ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਹੈ ਹੁਣ ਥੋੜੀ ਪਲਵੇਂ ਤੌਰ ਤੇ ਪੁਛਗਿਛ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਜਾਣ ਲੱਗੇ ਵੀ ਇਹ ਹੀ ਪਤਾ ਲੱਗਿਆ ਕਿ ਜੇਲ੍ਹ ਚ ਵੀ ਇਹਨੇ ਕਾਫੀ ਲੋਕਾਂ ਨਾਲ ਆਪਣਾ ਰਸਤਾ ਬਣਾ ਲਿਆ ਸੀ ਕ੍ਰਿਮੀਨਲਸ ਦਾ कि ਉਹਨਾਂ ਦੇ ਰਾਹੀਂ ਇਹ ਪ੍ਰੋਕ્યોਰ ਕੀਤਾ ਗਿਆ ਜਿਹੜਾ ਬੜਾ ਸਫਿਸਟੀਕੇਟਿਡ ਵੈਪਨ ਹੈ ਜਿਗਾਨਾ ਕਾਫੀ ਅੱਛੀ ਕੰਪਨੀ ਹੈ ਤੁਰਕੀ ਦੀ ਉਹ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਸਾਰਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪੋਪੂਲੇਟਿਡ ਏਰੀਆ ਦੇ ਵਿੱਚ ਔਰ ਕੋਟ ਖਾਲਸਾ ਦੇ ਏਰੀਆ 'ਚ ਹੋਏ ਜਿੱਥੇ ਸਾਡੇ ਤਿੰਨ ਸਿਟੀਜ਼ਨ ਮੈਂ ਕਹੂੰਗਾ ਉਹ ਇੰਜਰਡ ਹੋਏ ਉਹ ਇਹ ਕਿਉਂਕਿ ਬੰਦਾ ਜੇ ਬਾਹਰ ਰਹਿੰਦਾ ਤਾਂ ਹੋਰ ਨੁਕਸਾਨ ਇਹਨੇ ਕਰਨਾ ਇਸ ਸੁਸਾਇਟੀ ਦਾ ਤਾਂ ਬੜੀ ਜਲਦੀ ਫੜਿਆ ਗਿਆ ਸੋ ਇਹਦੇ ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਤੇ ਸਾਰੇ ਜਿਹੜੇ ਹੈਗੇ ਨਾਲ ਕੰਪਲੈਕਸਸ ਔਰ ਜਿਨ੍ਹਾਂ ਨੇ ਇਹਨੂੰ ਸਪਲਾਈ ਕੀਤਾ ਵੈਪਨ ਪ੍ਰੋਕ्योर ਕਿੱਥੋਂ ਕੀਤਾ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏ ਰੇਲਿਸ ਜਿਗਰਾਤੇ ਦੇ ਨਾਲ ਉਹ ਜਿਹੜੀ ਜਿਗਰਾਤੇ ਦੇ ਬਸ ਗੋਲੀ ਚੱਲੀ ਵੀ ਧਾਰਮਿਕ ਇਹਦੇ ਕੋਲ ਇਹ ਉਹਦੇ ਕੋਲ ਇਹੀ ਪਿਸਟਲ ਲਾਉਂਦਾ ਔਰ ਉਸਤੇ ਹੀ ਗੋਲੀਆਂ ਚਲਾਈਆਂ ਨੇ ਪਹਿਲਾਂ ਵੀ ਜਿਗਰਾਤੇ ਵਾਲੇ ਦਿਨ ਵੀ ਤੇ ਅਗਲੇ ਦਿਨ ਜਿਹੜਾ ਉਹ ਬਿੱਲੂ ਦੇ ਲੱਗੀ ਤੇ ਹਿਆਰੇ ਚਲੋ ਤੁਸੀਂ ਦੱਸਿਆ ਜਾਂਚ ਦੀ ਤੇ ਉਹ ਨੁਕਸਾਨ ਕਾਫੀ ਕਰ ਸਕਦਾ ਹੈ ਹੋਰ ਗੈਂਗਰੇਨ ਨਾਲ ਹੈਗੇ ਬੰਦੇ ਹੋਰ ਵੀ ਉਹ ਆਪਾਂ ਦੇਖਿਆ ਜੀ ਜੇਲ ਜੂਲ ਦੇ ਵਿੱਚ ਇਹਦੇ ਜਿਹੜੇ ਸਾਥੀ ਉਹ ਸਾਰੇ ਅਸੀਂ ਇਹ ਇਨਵੈਸਟਿਗੇਟ ਕਰਾਂਗੇ ਦੱਸਿਆ ਜਾ ਰਿਹਾ ਕਿ ਐਕਟਿਵ ਆ ਵੀ ਕਿਸੇ ਲੇਡੀਜ਼ ਕੋ ਲੁਕੀ ਦੇ ਸੀ ਉਹਦੇ ਇਸ ਤਰ੍ਹਾਂ ਕੋਈ ਐਫ ਆਈ ਆਰ ਹੈਗੀ ਸੀ ਇਸ ਤੋਂ ਲਈ ਲੁੱਟ ਕੋ ਦੀ ਨਹੀਂ ਉਹ ਹਾਂ ਉਹ ਤਾਂ ਖੋਈ ਸੀ ਨੇ ਤੇ ਉਹ ਵੀ ਨਾਲੇ ਤੋਂ ਰਿਕਵਰ ਹੋਇਆ ਕਿਉਂਕਿ ਜਿਹੜਾ ਅਮ ਇਹਦਾ ਤੁਸੀਂ ਦੇਖੋ ਵੀ ਬਿਹੇਵੀਅਰ ਬੜਾ ਇਸ ਤਰ੍ਹਾਂ ਦਾ ਸੀਗਾ ਕਿ ਫਾਇਰਿੰਗ ਬੜੀ ਐ ਰੈਂਡਮ ਕਰ ਰਹੀ ਸੀ ਜਿੱਦਾਂ ਅੰਨੇ ਵਾ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੁਲਿਸ ਨੂੰ ਦੇਖਿਆ ਘਬਰਾ ਕੇ ਇਹਨੇ ਫਾਇਰਿੰਗ ਸ਼ੁਰੂ ਕਰਤੀ ਪਹਿਲਾਂ ਵੀ ਸਰ ਜਿਸ ਨਾਲ ਕੋਈ ਦਿਖਣਾ ਇੱਥੇ ਵੀ ਪਿਸਤਲ ਠੀਕਾ ਤੇ ਤੁਹਾਡੀ ਟੀਮ ਨੇ ਜਿਹੜਾ ਇਹਨੂੰ ਕਾਬੂ ਕੀਤਾ ਉਹ ਵੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਕਿਉਂਕਿ ਉਹ ਵੀ ਤਾਂ ਮਾਰੂ ਇੰਨਾ ਇਤਿਆਰ ਸੀ ਇਹ ਬਹੁਤ ਅੱਛਾ ਸਾਡੇ ਜਿਹੜਾ ਕਿਰਨਦੀਪ ਹੈ ਸਾਡਾ ਸੀਨੀਅਰ ਕਾਂਸਟੇਬਲ ਉਹ ਤੇ ਸਾਰੀ ਟੀਮ ਨੂੰ ਮੈਂ ਦਿਲੀ ਬੁਮਾਰਕਪਾਤ ਨੇ ਉਹਨੂੰ ਵਾਜਬ ਇਨਾਮ ਵੀ ਦਵਾਇਆ ਜਾਏਗਾ